ਲਓ ਜੀ, ਪਖੰਡਬਾਜ਼ ਦਾ ਤੁਹਾਨੂੰ ਅਸੀਂ ਇੱਕ ਹੋਰ ਨਵਾਂ ਵੀਡੀਓ ਦਿਖਾਉਣ ਜਾ ਰਹੇ ਹਾਂ, ਪਰ ਇਸ ਵੀਡੀਓ ਦੇ ਵਿੱਚ ਖਾਸ ਗੱਲ ਜਿਹੜੀ ਦੇਖਣ ਨੂੰ ਮਿਲੀ ਆ, ਇਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਤੇ ਲੋਕਾਂ ਨੇ ਖੂਬ ਲਾਹਨਤਾਂ ਪਾਈਆਂ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਇੱਕ ਅ, ਪਖੰਡੀ ਜਿਹੜਾ ਕਿ ਨਜ਼ਰ ਆ ਰਿਹਾ, ਪਖੰਡੀ ਕਿਵੇਂ ਪਖੰਡ ਕਰ ਰਹੇ ਨੇ ਤੇ ਕਿਵੇਂ ਚੀਕ ਚਿਹਾੜਾ ਪਾਇਆ ਜਾ ਰਿਹਾ। ਪਰ ਇਸ ਵੀਡੀਓ ਦੇ ਵਿੱਚ ਤੁਸੀਂ ਕਿਹੜੀ ਚੀਜ਼ ਦੇ ਉੱਤੇ ਨਿਗਾਹ ਮਾਰੀ ਹੈ, ਇਹ ਸਾਨੂੰ ਜ਼ਰੂਰ ਦੱਸਿਓ। ਤੁਹਾਨੂੰ ਪਹਿਲਾਂ ਵੀਡੀਓ ਦੇ ਉੱਤੇ ਗੱਲਬਾਤ ਕਰ ਲਿਆ, ਪਰ ਜਿਹੜੀ ਇਸ ਵੀਡੀਓ ਦੇ ਵਿੱਚ ਖਾਸ ਗੱਲ ਹੈ, ਉਹਨੇ ਜਿਹੜਾ ਕਿ ਸਭ ਨੂੰ ਹੈਰਾਨ ਕੀਤਾ ਹੈ ਕਿ ਕਿਵੇਂ ਪਖੰਡਵਾਦ ਦਾ ਜਿਹੜਾ ਉਹ ਵਾਧਾ ਜਾ ਰਿਹਾ ਤੇ ਲੋਕ ਇਹਨਾਂ ਡੇਰਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਸ਼ਾਮਲ ਹੁੰਦੇ ਨੇ ਤੇ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਕੇ ਡਿੱਗਦੇ ਨੇ, ਆਪਣੀ ਮਿਹਨਤ ਦੀ ਕਮਾਈ ਇਹਨਾਂ ਦੇ ਉੱਤੇ ਵਾਰਦੇ ਨੇ, ਚੰਗੇ ਫਰੂਟ ਲੈ ਕੇ ਜਾਂਦੇ ਨੇ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਹ ਪਖੰਡ ਕਰਦੇ ਨੇ ਕਿ ਸਾਡੇ ਵਿੱਚ ਕੋਈ ਦੇਵੀ ਦੇਵਤਾ ਆਉਂਦਾ ਤੇ ਅਸੀਂ ਅ, ਲੋਕਾਂ ਦੇ ਦੁੱਖ ਮਸਲੇ ਹੱਲ ਕਰ ਦਿੰਦੇ ਹਾਂ, ਕਿ ਅਜਿਹਾ ਹੋ ਸਕਦਾ ਹੈ ਕਿ ਕਿਸੇ ਵਿੱਚ ਇੰਨੀ ਪਾਵਰ ਆ ਸਕਦੀ ਹੈ ਕਿ ਉਹ ਲੋਕਾਂ ਦੇ ਮਸਲੇ ਹੱਲ ਕਰੇ? ਪਰ ਦੂਜੇ ਪਾਸੇ ਇਸ ਵੀਡੀਓ ਦੇ ਵਿੱਚ ਜਿਹੜੀ ਅਸੀਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਵੱਡੀ ਗੱਲ ਜਿਸ ਨੇ ਕਿ ਦੇਖ ਕੇ, ਵੀਡੀਓ ਨੂੰ ਦੇਖ ਕੇ ਲੋਕਾਂ ਨੇ ਲਾਹਨਤਾਂ ਪਾਈਆਂ ਕਿ ਇੱਕ ਵਿਅਕਤੀ ਜਿਹਦੇ ਸਿਰ ਦੇ ਉੱਤੇ ਪੱਗ ਸਜਾਈ ਹੋਈ ਹੈ ਤੇ ਉਹ ਪਖੰਡੀ ਦੇ ਉੱਤੇ ਜਿਹੜਾ ਕਿ ਚੌਰ ਸਾਹਿਬ ਨੂੰ ਚਲਾਉਂਦਾ ਹੋਇਆ ਜਿਹੜਾ ਕਿ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਜਿਹੜਾ ਕਿ ਉਹ ਖੜਿਆ ਹੈ ਤੇ ਝੱਲ ਜਿਹੜਾ ਕਿ ਮਾਰਦਾ ਨਜ਼ਰ ਆ ਰਿਹਾ। ਕੀ ਇਹਨਾਂ ਪਖੰਡੀਆਂ ਦੀ ਦੇਣ ਹੈ ਜਿੱਥੇ ਸਾਡੇ ਜਿਹੜੇ ਕਿ ਅਹ ਜਿਹੜੇ ਗੁਰਸਿੱਖ ਬੰਦੇ ਨੇ ਜਾਂ ਫਿਰ ਜਿਹੜੇ ਅਜਿਹੇ ਲੋਕ ਨੇ, ਕਿਉਂਕਿ ਅਨੇਕਾਂ ਵੀਡੀਓ ਸਾਹਮਣੇ ਆਈਆਂ, ਅਸੀਂ ਵੀਡੀਓ ਦੇ ਆਧਾਰ ਦੇ ਉੱਤੇ ਹੀ ਗੱਲ ਕਰਦੇ ਹੁੰਦੇ ਹਾਂ। ਅਸੀਂ ਅਨੇਕਾਂ ਸਰਦਾਰ ਵਿਅਕਤੀ ਨੂੰ ਦੇਖਿਆ ਇਹਨਾਂ ਪਖੰਡੀਆਂ ਦੇ ਡੇਰੇ ਦੇ ਵਿੱਚ, ਜਿਸਦੀਆਂ ਪਹਿਲਾਂ ਵੀ ਵੀਡੀਓ ਨਸ਼ਰ ਕਰ ਚੁੱਕੇ ਹਾਂ। ਤੇ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਸਿਰ ਦੇ ਉੱਤੇ ਪੱਗ ਸਜਾਈ ਹੋਈ ਹੈ ਤੇ ਖੜਿਆ ਪਖੰਡੀ ਦੇ ਡੇਰੇ ਦੇ ਵਿੱਚ ਹੈ। ਕਿ ਸਾਡੇ ਗੁਰੂਆਂ ਨੇ ਕੁਰਬਾਨੀਆਂ ਤਾਂ ਕੀਤੀਆਂ, ਜਿਹੜੀ ਸਾਨੂੰ ਦਸਤਾਰ ਦਿੱਤੀ ਹੈ, ਜਿਹੜੀ ਪੱਗ ਦਿੱਤੀ ਹੈ, ਕਿ ਇਹ ਪਖੰਡੀਆਂ ਦੇ ਅ, ਤੁਸੀਂ ਬੰਨ੍ਹ ਕੇ ਪਖੰਡੀਆਂ ਦੇ ਡੇਰੇ ਦੇ ਵਿੱਚ ਜਾਓ ਤੇ ਵਿਸ਼ਵਾਸ ਤੁਸੀਂ ਪਖੰਡੀਆਂ ਦੇ ਉੱਤੇ ਕਰੋ, ਤਾਂ ਘੱਟੋ ਘੱਟ ਜੇਕਰ ਤੁਸੀਂ ਪਖੰਡਬਾਜ਼ ਦੇ ਵਿੱਚੋਂ ਨਹੀਂ ਨਿਕਲਣਾ, ਤੁਹਾਨੂੰ ਪਖੰਡੀਆਂ ਤੇ ਇੰਨਾ ਹੀ ਜ਼ਿਆਦਾ ਵਿਸ਼ਵਾਸ ਹੈ, ਤਾਂ ਫਿਰ ਇਸ ਪੱਗ ਨੂੰ ਜ਼ਰੂਰ ਉਤਾਰ ਕੇ ਜਾਇਆ ਕਰੋ ਘਰ, ਇਹ ਬੰਨ੍ਹ ਕੇ ਨਾ ਜਾਇਆ ਕਰੋ, ਇਸ ਦੀ ਬੇਕਦਰੀ ਨਾ ਕਰੋ। ਜੇਕਰ ਤੁਹਾਨੂੰ ਇਸ ਦੀ ਕਦਰ ਨਹੀਂ ਨਾ ਕਰਨੀ ਆਉਂਦੀ ਤਾਂ ਤੁਹਾਨੂੰ ਬੇਕਦਰੀ ਕਰਨ ਦਾ ਵੀ ਕੋਈ ਹੱਕ ਨਹੀਂ, ਕਿਉਂਕਿ ਪਖੰਡਬਾਜ਼ ਦੇ ਵਿੱਚ ਫਸਿਆ ਵਿਅਕਤੀ ਇੱਕ ਪਾਸੇ ਸਿਰ ਦੇ ਉੱਤੇ ਪੱਗ ਸਜਾਈ ਤੇ ਦੂਜੇ ਪਾਸੇ ਤੁਸੀਂ ਪਖੰਡੀਆਂ ਦੇ ਡੇਰੇ ਦੇ ਵਿੱਚ ਜਾ ਰਹੇ ਹੋ, ਤਾਂ ਫਿਰ ਕੀ ਸੇਧ ਦੇ ਰਹੇ ਹੋ ਤੁਸੀਂ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ? ਤਾਂ ਦੇਖਿਆ ਜਾ ਸਕਦਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਖੰਡੀ ਨੇ ਉਹਨਾਂ ਨੇ ਚੱਪੇ ਚੱਪੇ ਦੇ ਉੱਤੇ ਡੇਰੇ ਖੋਲ੍ਹੇ ਨੇ। ਹਰ ਗਲੀ ਮੁਹੱਲੇ ਦੇ ਵਿੱਚ ਦੇਖਿਆ ਜਾਂਦਾ ਕਿ ਕਿਵੇਂ ਲੋਕਾਂ ਦੇ ਵੱਲੋਂ ਅਜਿਹੇ ਪਖੰਡੀਆਂ ਦੇ ਵੱਲੋਂ ਘਰਾਂ ਦੇ ਵਿੱਚ ਡੇਰੇ ਖੋਲ੍ਹ ਕੇ ਪੁੱਛਾਂ ਦਿੱਤੀ ਜਾਂਦੀ ਹੈ, ਚੌਂਕੀਆਂ ਲਗਾਈਆਂ ਜਾਂਦੀਆਂ ਨੇ, ਕੋਈ ਵੀਰਵਾਰ ਨੂੰ ਲਗਾਉਂਦਾ, ਕੋਈ ਐਤਵਾਰ ਨੂੰ ਲਗਾਉਂਦਾ, ਤਾਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਦੋ ਕੁ ਮਿੰਟ ਅੱਖਾਂ ਬੰਦ ਕਰਕੇ ਕਹਿ ਦਿੰਦੇ ਤੁਸੀਂ ਫਲਾਣੇ ਨੂੰ ਪੂਜਦੇ ਸੀ, ਹੁਣ ਤੁਸੀਂ ਬੰਦ ਕਰਤਾ, ਜਿਸ ਕਰਕੇ ਤੁਹਾਡਾ ਘਰ ਦਾ ਤਹਿਸ ਨਹਿਸ ਹੋ ਰਿਹਾ। ਤਾਂ ਕੀ ਅਜਿਹਾ ਮੰਤਰ ਹੈ ਜਾਂ ਅਜਿਹੀ ਪਾਵਰ ਇਹਨਾਂ ਅ, ਪਖੰਡੀਆਂ ਕੋਲ ਹੈਗੀ ਆ? ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਕਿ ਪਖੰਡੀਆਂ ਕੋਲ ਅਜਿਹੀ ਪਾਵਰ ਹੈ ਕਿ ਅੱਖਾਂ ਬੰਦ ਕਰਕੇ ਤੁਹਾਡੇ ਘਰ ਦੇ ਘਰੇਲੂ ਮਸਲੇ ਜਿਹੜਾ ਕਿ ਇਹ ਬਾਬਾ ਦੱਸ ਦਿੰਦਾ? ਬਹੁਤ ਦੁਨੀਆ ਵੱਸਦੀ ਹੈ, ਇਕੱਲੇ ਤੁਸੀਂ ਨਹੀਂ ਹੈਗੇ ਕਿ ਬਾਬੇ ਨੇ ਚਲ ਇੱਕ ਬਾਰੇ ਪਤਾ ਕਰ ਲਿਆ। ਜਿੰਨੇ ਲੋਕ ਡੇਰੇ ਦੇ ਵਿੱਚ ਆਉਂਦੇ ਨੇ ਹਰੇਕ ਨੂੰ ਅੱਖਾਂ ਬੰਦ ਕਰਕੇ ਕਹਿ ਦਿੰਦੇ ਨੇ ਫਲਾਣੇ ਦੇ ਘਰ ਹੈ। ਕਿਹਦੇ ਘਰ ਦੇ ਵਿੱਚ ਅੱਜ ਕਲੇਸ਼ ਨਹੀਂ ਹੁੰਦਾ? ਤਾਂ ਜ਼ਰੂਰੀ ਨਹੀਂ ਕਿ ਨਾ ਪਖੰਡੀ ਤੁਹਾਡੇ ਜਾਣੀ ਜਾਣ ਨੇ ਵੀ ਹਾਂ ਵੀ ਬਾਬੇ ਨੂੰ ਪਤਾ ਲੱਗ ਗਿਆ ਵੀ ਭਾਈ ਸਾਡੇ ਘਰ ਦੇ ਵਿੱਚ ਕਲੇਸ਼ ਹੁੰਦਾ। ਅੱਜ ਕੱਲ੍ਹ ਇੱਕ ਘਰ ਛੱਡ ਕੇ ਦੂਜੇ ਘਰ ਦੇ ਵਿੱਚ ਕਲੇਸ਼ ਆ।
ਘਰੇਲੂ ਮਸਲੇ ਨੇ, ਘਰ ਦੇ ਵਿੱਚ ਲੜਾਈਆਂ ਝਗੜੇ ਹੋ ਜਾਂਦੇ ਨੇ, ਪਰ ਤੁਸੀਂ ਜੇਕਰ ਇਹਨਾਂ ਪਖੰਡੀਆਂ ਦੇ ਰਾਹ ਦੇ ਉੱਤੇ ਚੱਲ ਗਏ ਤਾਂ ਤੁਹਾਨੂੰ ਨਿਕਲਣਾ ਬਹੁਤ ਔਖਾ ਹੋ ਜਾਵੇਗਾ। ਪਖੰਡਵਾਦ ਤੋਂ ਖੁਦ ਵੀ ਬਚੋ ਤੇ ਲੋਕਾਂ ਨੂੰ ਵੀ ਜਿਹੜਾ ਕਿ ਸੁਚੇਤ ਜਿਹੜਾ ਜ਼ਰੂਰ ਕਰਿਓ। ਆਪਣੀ ਰਾਏ ਜ਼ਰੂਰ ਵੀ ਸਾਂਝੀ ਕਰਿਓ ਤੇ ਕਮੈਂਟ ਜ਼ਰੂਰ ਕਰਿਓ।